ਹਾਂ ਵੀ ਪੰਜਾਬੀਓ, ਤੁਸੀਂ ਫਿਰਦੇ ਰਹੋ, ਕੋਈ ਕਮਲ ਭਾਬੀ, ਕੋਈ ਚੁੰਮਿਆਂ ਵਾਲੀ ਭਾਬੀ, ਕੋਈ ਟੈਂਪੂਆਂ ਮਗਰ, ਕੋਈ ਨਚਾਰਾਂ ਮਗਰ, ਕੋਈ ਤਮਾਸ਼ਬੀਨਾਂ ਮਗਰ, ਤੇ ਅਗਲੇ ਤੁਹਾਡੀ ਹਿੱਕ ਤੇ ਕਿੱਲ ਠੋਕ ਰਹੇ, ਹਿੱਕ ਤੇ ਕਿੱਲ ਠੋਕ ਰਹੇ ਆ। ਆਹ ਦਿਖਾ ਮਾੜਾ ਜਿਹਾ, ਆ ਜਿਹੜਾ ਇਹ ਭਾਰਤਮਾਲਾ ਪ੍ਰੋਜੈਕਟ ਹੈ ਜੀ, ਜਿਹੜਾ ਸੱਠ ਹਜ਼ਾਰ, ਪਚਵੰਜਾ ਤੋਂ ਸੱਠ ਹਜ਼ਾਰ ਏਕੜ ਜਿਹੜੀਆਂ ਸਾਡੀਆਂ ਉਪਜਾਊ ਪੰਜਾਬ ਦੀਆਂ ਜ਼ਮੀਨਾਂ ਸੀ, ਉਹ ਪਚਵੰਜਾ ਤੋਂ ਸੱਠ ਹਜ਼ਾਰ ਏਕੜ ਆ ਥੋੜੇ ਰੁਕ ਚੁੱਕੀ ਹੈ ਇਹਦੇ ਵਿੱਚ, ਸੜਕਾਂ ਦੇ ਵਿੱਚ। ਤੇ ਨਵਾਂ ਨੋਟੀਫਿਕੇਸ਼ਨ ਜਾਰੀ ਹੋ ਗਿਆ ਪੰਜਾਬ 'ਚ, ਧਿਆਨ ਦਿਓ ਪੰਜਾਬੀਓ, ਨਵਾਂ ਨੋਟੀਫਿਕੇਸ਼ਨ ਜਾਰੀ ਹੋਇਆ ਵੀ ਇਹਨਾਂ ਸੜਕਾਂ ਦੇ ਨਾਲ ਨਾਲ ਤੇ ਹੋਰ ਪੰਜਾਬ ਦੇ ਵਿੱਚ ਰੇਲ ਦੀਆਂ ਲੀਹਾਂ ਦਾ ਜਾਲ ਵਿਛਾਉਣਾ ਹੈ। ਕਈ ਹਜ਼ਾਰਾਂ ਏਕੜ ਪੈਲੀ ਤੁਹਾਡੀ ਉਹਦੇ 'ਚ ਰੁਕ ਜਾਣੀ ਹੈ। ਮੈਨੂੰ ਇਹ ਗੱਲ ਹੀ ਸਮਝ ਨਹੀਂ ਆਉਂਦੀ, ਲੋਕ ਕਮਲੇ ਹੋਏ ਫਿਰਦੇ ਆ, ਸਾਡਾ ਪੰਜਾਹ ਲੱਖ ਰੇਟ ਹੋ ਗਿਆ, ਸੱਠ ਲੱਖ ਰੇਟ ਹੋ ਗਿਆ, ਕਰੋੜ ਰੁਪਈਆ ਦੇਣਗੇ, ਭਾਵੇਂ ਪੰਜ ਕਰੋੜ ਦੇਣ। ਜਦੋਂ ਜ਼ਮੀਨ ਹੀ ਨਾ ਬਚੀ, ਅਨਾਜ ਕਿੱਥੇ ਪੈਦਾ ਹੋਊਗਾ? ਧਰਤੀ ਨਾ ਬਚੀ, ਕੀ ਸੜਕਾਂ ਨੂੰ ਖਾਓਗੇ, ਪੱਥਰਾਂ ਨੂੰ ਖਾਓਗੇ, ਲੁੱਕ ਖਾਓਗੇ ਜਾਂ ਰੇਲ ਦੀਆਂ ਲੀਹਾਂ ਲੋਹਾ ਖਾਓਗੇ? ਇਹ ਤਾਂ ਉਪਜਾਊ ਧਰਤੀ ਅਨਾਜ ਪੈਦਾ ਕਰਦੀ ਹੈ। ਉਹ ਅਨਾਜ ਪੈਦਾ ਹੋਣ ਵਾਲੀ ਧਰਤੀ ਨੂੰ ਆ ਪੱਥਰਾਂ ਨਾਲ, ਆ ਰੇਲ ਦੀਆਂ ਲੀਹਾਂ ਨਾਲ ਦੱਬਿਆ ਜਾ ਰਿਹਾ, ਰੋਕਿਆ ਰੋਕਿਆ ਜਾ ਰਿਹਾ। ਆਪਾਂ ਚੁੱਪ ਆਂ, ਤਮਾਸ਼ਬੀਨ ਬਣੇ ਹੋਏ ਆ, ਕੋਈ ਉਧਰ ਨੂੰ ਹੋ ਗਿਆ, ਕੋਈ ਉਧਰ ਨੂੰ ਹੋ ਗਿਆ, ਆਹ ਰੌਲਾ ਪੈ ਗਿਆ, ਉਹ ਰੌਲਾ ਪੈ ਗਿਆ। ਉਧਰੋਂ ਇਸ ਆੜ ਦੇ ਵਿੱਚ ਵੀ ਇਹਦਾ ਕਮਲੇ ਲੋਕ ਆ, ਦੱਬੀ ਫਿਰਦੇ ਇੱਧਰਲੀਆਂ ਉੱਧਰਲੀਆਂ ਗੱਲਾਂ ਨੂੰ, ਤੇ ਇਹ ਤੁਹਾਡਾ ਘੋਗਾ ਚਿੱਤ ਕਰੀ ਤੁਰੇ ਆਉਂਦੇ ਆ। ਆ ਚੌਵੀ ਹਜ਼ਾਰ ਏਕੜ ਅਕਵਾਇਰ ਕਰਨੀ ਆ ਲੁਧਿਆਣਾ ਤੇ ਮੋਗਾ, ਕਈ ਲੱਖ ਏਕੜ ਜ਼ਮੀਨ ਅਕਵਾਇਰ ਕਰਨੀ ਆ ਪੂਰੇ ਪੰਜਾਬ 'ਚ। ਆ ਜਿਹੜੇ ਅਰਬਨ ਸਟੇਟਾਂ ਬਣਾ ਰਿਹਾ ਭਗਵੰਤ ਸਿੰਘ, ਇਹ 'ਚ ਵੀ ਲੋਕ ਦੇ ਦੇਣਗੇ ਜ਼ਮੀਨਾਂ ਵੀ ਹਾਂ ਸਾਨੂੰ ਪੰਜਾਹ ਪੰਜਾਹ ਲੱਖ ਮਿਲਦਾ ਕਿੱਲੇ ਦਾ, ਸਾਨੂੰ ਕਰੋੜ ਰੁਪਈਆ ਮਿਲਦਾ ਕਿੱਲੇ ਦਾ। ਮੈਨੂੰ ਇਹ ਗੱਲ ਦਾ ਜਵਾਬ ਦਿਓ ਯਾਰ, ਭਾਵੇਂ ਪੰਜ ਕਰੋੜ ਮਿਲ ਜੇ ਕਿੱਲੇ ਦਾ, ਜੇ ਗਾਹਾਂ ਜ਼ਮੀਨ ਹੀ ਨਾ ਮਿਲੀ ਉਹ ਪੰਜ ਕਰੋੜ ਦਾ ਕਰੋਗੇ ਕੀ? ਕਿੱਥੇ ਲਾਓਗੇ? ਕੋਈ ਕਾਰਖਾਨਾ ਖੋਲੋਗੇ? ਐਡੀ ਸਾਡੀ ਉਹ ਹੈ ਨਹੀਂ ਵੀ ਅਸੀਂ ਕਾਰਖਾਨਾ ਖੋਲ ਗਏ। ਕਾਰਖਾਨਾ ਖੋਲ ਵੀ ਲਿਆ, ਕਾਰਖਾਨਾ ਫੇਲ ਹੋ ਗਿਆ, ਫਿਰ ਕਿੱਥੇ ਜਾਓਗੇ? ਸਮਝੋ ਯਾਰ ਗੱਲ ਨੂੰ ਸਮਝੋ। ਮੈਂ ਕਹਿੰਦਾ ਚਾਹੇ ਪੰਜਾਹ ਕਰੋੜ ਵੀ ਕੀਮਤ ਦੇਣ, ਸੌ ਕਰੋੜ ਵੀ ਦੇਣ, ਧਰਤੀ ਦੀ ਬਾਈ ਕੋਈ ਕੀਮਤ ਨਹੀਂ ਆ, ਪੈਸਾ ਨਹੀਂ ਖੜਨਾ। ਸੋ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਮੈਂ ਅੱਜ ਹੀ ਨੋਟੀਫਿਕੇਸ਼ਨ ਪੜ੍ਹ ਰਿਹਾ ਸੀਗਾ ਵੀ ਰੇਲ ਦੀਆਂ ਲੀਹਾਂ ਪੰਜਾਬ ਜਾਲ ਵਿਛਾਉਣਾ, ਸੜਕਾਂ ਦੇ ਜਾਲ ਹੋਰ ਵਿਛਾਉਣੇ ਆ, ਅਰਬ ਸਟੇਟਾਂ ਦੇ ਵਿੱਚ ਅੱਡ, ਕਲੋਨੀਆਂ ਚ ਅੱਡ। ਰੋਜ਼ ਇੱਕ ਪਿੰਡ ਦੇ ਵਿੱਚ ਜੇ ਆਪਾਂ ਐਵਰੇਜ ਕੱਢੀਏ, ਪੰਜ ਕਿੱਲੇ ਜ਼ਮੀਨ ਰੋਜ਼ ਵਿਕਦੀ ਆ ਤੁਹਾਡੀ, ਪੰਜ ਕਿੱਲੇ ਜ਼ਮੀਨ ਰੋਜ਼ ਵਿਕਦੀ ਆ, ਆ ਰੁਕਦੀ ਆ ਇੱਕ ਪਿੰਡ ਦੀ। ਤੇਰਾਂ ਹਜ਼ਾਰ ਪਿੰਡ ਆ, ਪੈਂਹਠ ਹਜ਼ਾਰ ਕਿੱਲਾ ਤਾਂ ਤੁਹਾਡਾ ਇੱਕ ਸਾਲ ਦੇ ਵਿੱਚ ਐਂ ਰੁਕ ਜਾਂਦਾ। ਇੱਕ ਸਾਲ ਦੇ ਵਿੱਚ ਆਪਾਂ ਬਈ ਐਵਰੇਜ ਕੱਢੇ, ਰੋਜ਼ ਨਹੀਂ, ਇੱਕ ਸਾਲ ਦੇ ਵਿੱਚ ਪੰਜ ਕਿੱਲੇ ਆਪਾਂ ਦੇਖੀ, ਪੰਜ ਕਿੱਲੇ। ਦੂਜੀ ਗੱਲ ਸੁਣ ਲਓ ਧਿਆਨ ਨਾਲ, ਆਹ ਹੁਣ ਹੋਰ ਕਰਤੂਤ ਦੇਖੋ ਸਰਕਾਰਾਂ ਦੀ ਯਾਰ। ਇੱਥੇ ਜਿਹੜੇ ਗੰਦ ਪਾ ਰਹੇ ਆ, ਨਗੇਜ ਪਰੋਸ ਰਹੇ ਆ, ਅਸ਼ਲੀਲਤਾ ਪਰੋਸ ਰਹੇ ਨੇ, ਸਰਕਾਰ ਸਿਕਿਉਰਟੀਆਂ ਦੇ ਰਹੀ ਹੈ। ਮੈਂ ਗੱਲ ਪਰਸੋਂ ਹੀ ਕਹਿਤੀ ਸੀਗੀ ਕਿ ਚੈਨਲ ਦੇ ਉੱਤੇ ਵੀ ਹੁਣ ਸਰਕਾਰ ਸਿਕਿਉਰਟੀਆਂ ਦੇਊਗੀ, ਪੁਲਿਸ ਵਾਲਾ ਗਨਮੈਨ ਦਿੱਤੇ ਜਾਣਗੇ, ਉਹ ਸਿਕਿਉਰਟੀਆਂ ਦੀ ਆੜ ਦੇ ਵਿੱਚ ਬਹੁਤ ਗੰਦ ਪਾਉਣਗੇ, ਨੰਗੇ ਹੋ ਕੇ ਨੱਚਣਗੇ। ਆ ਜਿਹੜੀ ਇੱਕ ਕੁੜੀ ਆ ਲੂਥਰਾ, ਪਤਾ ਨਹੀਂ ਕੀ ਉਹਦਾ ਨਾਂ, ਛੇ ਗਨਮੈਨ ਉਹਦੇ ਲਾ ਤੇ ਅੱਗੇ ਛੇ ਗਨਮੈਨ ਤੇ ਬੈਰੀਕੇਡ ਕਰਤੇ ਉਹਦੇ ਘਰ ਦੇ ਅੱਗੇ, ਜਿਵੇਂ ਕੋਈ ਮੁੱਖ ਮੰਤਰੀ ਮੰਤਰੀ ਦਾ ਘਰ ਹੁੰਦਾ ਨਾ, ਬੈਰੀਕੇਡ ਹੋਈ ਹੁੰਦੀ ਐ, ਐ ਉਹਦੇ ਆਲੇ ਦੁਆਲੇ ਪੁਲਿਸ ਬਿਠਾਤੀ ਵੀ ਇਹਦੀ ਜਾਨ ਨੂੰ ਖਤਰਾ। ਉਹਨੂੰ ਕਿਸੇ ਨੇ ਕੀ ਕਹਿਣਾ? ਸਰਕਾਰ ਦਾ ਫਰਜ਼ ਬਣਦਾ ਸੀ, ਪ੍ਰਸ਼ਾਸਨ ਦਾ ਫਰਜ਼ ਬਣਦਾ ਸੀ ਉਹਨੂੰ ਬੁਲਾਉਂਦੇ ਵੀ ਤੇਰਾ ਜਿਹੜਾ ਅਕਾਊਂਟ ਕੂੰਟ ਆ, ਖਾਤਾ ਖੂਤਾ ਕਰ ਬੰਦ, ਡਿਲੀਟ ਕਰ, ਤੇਰਾ ਇੰਸਟਾਗ੍ਰਾਮ ਆ ਜੋ ਵੀ ਆ, ਤੇ ਤੂੰ ਜਿੰਨੀਆਂ ਵੀਡੀਓ ਪਾਈਆਂ ਉਹ ਡਿਲੀਟ ਕਰ, ਤੇ ਅੱਗੇ ਤੋਂ ਤੂੰ ਲਿਖ ਕੇ ਦੇ ਕੇ ਜਾ ਇੱਥੇ ਮੈਂ ਕੋਈ ਜਿਹੀ ਇਹੋ ਜਿਹੀ ਵੀਡੀਓ ਨਹੀਂ ਪਾਉਂਗੀ। ਉਲਟਾ ਉਹਨੂੰ ਸ਼ਹਿ ਦੇਤੀ ਵੀ ਕੋਈ ਗੱਲ ਨਹੀਂ, ਚੱਕ ਦੇ ਫੱਟੇ, ਨੰਗੀਆਂ ਹੋ ਕੇ ਨੱਚੋ, ਜੋ ਮਰਜ਼ੀ ਗੰਦ ਪਾਓ, ਜੋ ਨਗੇਜ ਮਰਜ਼ੀ ਪਰੋਸੋ, ਸਰਕਾਰ ਤੁਹਾਡੀ ਪਿੱਠ ਤੇ ਖੜੀ ਹੈ। ਮੰਨ ਗਏ ਭਗਵੰਤ ਸਿਆਂ ਤੈਨੂੰ। ਉਧਰ ਮੁਕਤਸਰ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਹੋਈ, ਆਪਣੇ ਆਪ ਨੂੰ ਅਖੌਤੀ ਸਿਵ ਸੈਨਾ ਵਾਲੇ ਕਹਾਉਂਦੇ ਗੁੰਡਿਆਂ ਨੇ ਮੁੰਡਾ ਕੁੱਟਿਆ। ਅੱਜ ਦਸ ਦਿਨ ਹੋ ਗਏ ਘਟਨਾ ਹੋਈ ਨੂੰ। ਰਜੇਸ਼ ਗਰਗ ਕੋਈ ਪ੍ਰਧਾਨ ਹੈ ਸ਼ਿਵ ਸੈਨਾ ਦਾ ਮੁਕਤਸਰ ਦਾ, ਬੰਦਾ ਨਹੀਂ ਫੜਿਆ। ਬੰਦਿਆਂ ਦੇ ਪਰਚਾ ਹੋਇਆ ਜਿਨ੍ਹਾਂ ਦੇ ਬੰਦੇ ਨਹੀਂ ਫੜੇ ਗਏ, ਉਲਟੇ ਫੜ ਕਿਹੜੇ ਲਏ ਬੰਦੇ? ਜਿਹੜੇ ਬੰਦੇ ਉੱਥੇ ਕੱਲ ਧਰਨਾ ਪ੍ਰਦਰਸ਼ਨ ਕਰ ਰਹੇ ਸੀ ਉਹ ਬੰਦੇ ਚੱਕ ਲਏ ਪੁਲਿਸ ਨੇ। ਉਸ ਬੰਦੇ ਨੂੰ, ਰਜੇਸ਼ ਗਰਗ ਨੂੰ ਵੀ ਸਿਕਿਉਰਿਟੀ ਮਿਲੀ ਹੋਈ ਹੈ, ਤੇ ਉਹ ਕੋਈ ਉੱਥੋਂ ਦਾ ਪਤਾ ਨਹੀਂ ਕਿ ਰਵੀ ਕੁਮਾਰ ਆ ਕਿ ਰਵੀ ਖਾਨ ਆ, ਉਹਨੂੰ ਸਿਕਿਉਰਿਟੀ ਦਿਵਾਉਣ ਦੇ ਲਈ ਉੱਥੇ ਧਰਨਾ ਲਾਇਆ ਹੋਇਆ ਸੀਗਾ। ਦੇਖੋ ਹੱਦ ਹੋ ਗਈ ਯਾਰ, ਜਿਹੜਾ ਤੇ ਗੁੰਡਾਗਰਦੀ ਕਰ ਰਿਹਾ, ਨੰਗਾ ਨਾਚ ਰੱਖ ਰਿਹਾ, ਨੱਚ ਰਿਹਾ, ਅਸ਼ਲੀਲਤਾ ਫੈਲਾ ਰਿਹਾ, ਉਹਨਾਂ ਨੂੰ ਸਿਕਿਉਰਟੀਆਂ ਦੇ ਕੇ ਪ੍ਰੋਟੈਕਟ ਕੀਤਾ ਜਾ ਰਿਹਾ। ਜਿਹੜੇ ਵਿਰੋਧ ਕਰਦੇ ਆ, ਰੌਲਾ ਪਾਉਂਦੇ, ਉਹ ਚੱਕ ਕੇ ਜੇਲ੍ਹਾਂ ਸਿੱਟੇ ਜਾ ਰਹੇ ਆ, ਜਿਹਨਾਂ ਦੀ ਆਵਾਜ਼ ਦੱਬੀ ਜਾ ਰਹੀ ਹੈ। ਇਹ ਹਾਲਾਤ ਬਣੇ ਖੜੇ ਆ ਪੰਜਾਬ ਦੇ। ਅਗਲੀ ਗੱਲ ਹੋਰ ਸੁਣ ਲਓ, ਆਹ ਕਰਤੂਤ ਸੁਣ ਲਓ, ਆਹ ਪੰਜਾਬ ਦੇ ਪੁੱਤ ਦੀ ਕਰਤੂਤ ਦਿਖਾ ਦੇ। ਆਹ ਦੇਖੋ, ਆਹ ਦੇਖ ਲਓ ਮਾੜਾ ਜਿਹਾ, ਆਹ ਆ ਪੰਚਾਇਤ ਫੀਡਬੈਕ ਫਾਰਮ ਹੈ ਜੀ, ਹਿੰਦੀ ਚ ਆਏ ਆ। ਪਿੰਡਾਂ ਦੇ ਸਰਪੰਚਾਂ ਨੇ ਫਾਰਮ ਭਰ ਕੇ ਦੇਣੇ ਆ। ਦੇਖ ਲਓ, ਆ ਫਾਰਮ ਭਰਨੇ ਆ ਸਾਰੇ, ਇਹ ਹਿੰਦੀ 'ਚ ਭੇਜੇ ਗਏ ਆ ਜੀ ਫਾਰਮ, ਆ ਹਿੰਦੀ 'ਚ ਭੇਜੇ ਗਏ ਆ ਫਾਰਮ, ਆ ਦੇਖ ਲਓ, ਆ ਸਾਰੇ ਫਾਰਮ ਹਿੰਦੀ 'ਚ ਹੈ ਜੀ। ਹਾਲਾਤ ਦੇਖੋ ਇਹਨਾਂ ਦੇ। ਆਹੋ ਹਿੰਦੀ ਵਾਲਾ ਨਹੀਂ ਪੜ੍ਹਨੇ ਆ, ਪੜ੍ਹਨੇ ਤਾਂ ਇਹ ਸਿਸੋਦੀਏ ਵਰਗਿਆਂ ਨੇ, ਕੇਜਰੀਵਾਲ ਵਰਗਿਆਂ ਨੇ, ਆ ਅਰੁਣ ਨਾਇਰ ਵਰਗਿਆਂ ਨੇ, ਵੈਭਵ ਕੁਮਾਰ ਵਰਗਿਆਂ ਨੇ। ਭਗਵੰਤ ਦੇ ਕੋਲੇ ਕਿਹੜਾ ਕੰਮ ਹੀ ਨਹੀਂ, ਭਗਵੰਤ ਦਾ ਖੂੰਜੇ ਲਾਇਆ ਹੋਇਆ, ਉਹਨਾਂ ਨੇ ਪੜ੍ਹਦੇ ਪਰ ਹਿੰਦੀ 'ਚ ਛਾਪਣਗੇ। ਇਹ ਤਾਂ ਆ ਕੇ ਉੱਥੇ ਆਪਣੇ ਨਾਭੇ ਉਦਘਾਟਨ ਵੀ ਇੱਕ ਹਿੰਦੀ 'ਚ ਕਰ ਗਏ, ਨੀਂਹ ਪੱਥਰ ਰੱਖ ਗਿਆ ਸੀਗਾ।
ਮੈਂ ਜਿਵੇਂ ਤੁਹਾਨੂੰ ਪਹਿਲੇ ਕਹਿ ਰਿਹਾ, ਜ਼ਮੀਨਾਂ ਤੁਹਾਡੀਆਂ ਵੱਖ-ਵੱਖ ਤਰੀਕਿਆਂ ਨਾਲ ਰੋਕੀਆਂ ਜਾ ਰਹੀਆਂ। ਤੁਹਾਡੀਆਂ ਨੌਕਰੀਆਂ ਤੇ ਉੱਤੇ ਗੈਰ ਪੰਜਾਬੀਆਂ ਦੇ ਕਬਜ਼ੇ। ਆ ਸਹਿਕਾਰੀ ਖੰਡ ਮਿੱਲ ਦੇ ਵਿੱਚ ਇੱਕ ਸੌ ਛਿਆਹਠ ਪੋਸਟਾਂ ਕੱਢੀਆਂ ਸਰਕਾਰ ਨੇ, ਉਹਦੇ ਵਿੱਚੋਂ ਪਹਿਲਾਂ ਉਹਨਾਂ ਨੇ ਬਿਲਕੁਲ ਪੰਜਾਬੀ ਦੀ ਸ਼ਰਤ ਹੀ ਖਤਮ ਕਰਤੀ। ਰੌਲਾ ਪਿਆ, ਵਿਰੋਧ ਹੋਇਆ, ਉਹ ਫੈਸਲਾ ਇੱਕ ਵਾਰੀ ਪਿੱਛੇ ਕਰ ਲਿਆ ਉਹਨਾਂ ਨੇ। ਪਰ ਉਹਦੇ ਵਿੱਚ ਪਤਾ ਕੀ ਕੀਤਾ ਇਹਨਾਂ ਨੇ? ਧਿਆਨ ਨਾਲ ਸੁਣ ਲਿਓ। ਉਹਦੇ ਵਿੱਚ ਜਿਹੜਾ ਪੰਜਾਬੀ ਭਾਸ਼ਾ ਮਹਾਰਤ ਵਾਲਾ ਜਿਹੜਾ ਟੈਸਟ ਸੀਗਾ, ਜੋ ਸਾਰੀਆਂ ਅਸਾਮੀਆਂ ਲਈ ਉਹ ਲੋੜੀਂਦਾ ਹੁੰਦਾ, ਉਹ ਖਤਮ ਹੀ ਕਰਤਾ। ਦੂਜੀ ਇਹਨਾਂ ਨੇ ਗੱਲ ਕੀ ਕੀਤੀ ਹੈ, ਜਿਹੜਾ ਪ੍ਰੀਖਿਆ ਦਾ ਮਾਧਿਅਮ ਹੈ, ਥੋੜੀਆਂ ਮੋਟੀਆਂ ਪੋਸਟਾਂ ਨੂੰ ਛੱਡ ਕੇ ਬਾਕੀ ਸਾਰਾ ਅੰਗਰੇਜ਼ੀ ਚ ਕਰਤਾ, ਪੰਜਾਬੀ ਦੇ ਵਿੱਚੋਂ ਚੱਕ ਹੀ ਦਿੱਤਾ। ਪੰਜਾਬ ਪੁਲਿਸ ਦਾ ਠੇਕਾ ਟੀ ਸੀ ਐਸ ਇੱਕ ਪ੍ਰਾਈਵੇਟ ਕੰਪਨੀ ਉਹਦੇ ਕੋਲ ਆ, ਕੈਪਟਨ ਸਰਕਾਰ ਵੇਲੇ ਦਾ ਪੰਜ ਸਾਲ ਦਾ ਠੇਕਾ ਪੂਰਾ ਵੀ ਹੋ ਗਿਆ, ਪਰ ਇਹ ਸਰਕਾਰ ਨੇ ਉਹਦਾ ਠੇਕਾ ਹਲੇ ਖਤਮ ਨਹੀਂ ਕੀਤਾ। ਕਿਉਂ ਬਈ? ਪੰਜਾਬ ਕੋਲੇ ਕਿੰਨੇ ਅਦਾਰੇ ਆ ਜਿਹੜੇ ਇਹ ਭਰਤੀਆਂ ਕਰਾ ਸਕਦੇ ਆ, ਪਰ ਟੀ ਸੀ ਐਸ ਇੱਕ ਪ੍ਰਾਈਵੇਟ ਕੰਪਨੀ ਨੂੰ ਠੇਕਾ ਦਿੱਤਾ ਹੋਇਆ। ਪੰਜਾਬ ਪੁਲਿਸ ਦੇ ਵਿੱਚ ਜਿਹੜੇ ਪੇਪਰ ਆ ਰਹੇ ਨੇ, ਉਹਨਾਂ ਪੇਪਰਾਂ ਦੇ ਵਿੱਚ ਦਸ ਨੰਬਰਾਂ ਦੀ ਪੰਜਾਬੀ ਹੈ। ਤੁਸੀਂ ਹੋਰ ਦੇਖੋ, ਦਸ ਨੰਬਰ ਦੀ ਪੰਜਾਬੀ ਹੈ। ਇਹਦੇ ਬਾਬਤ ਭਾਸ਼ਾ ਵਿਭਾਗ ਨੇ ਪੰਜਾਬ ਦੇ ਡੀਜੀਪੀ ਨੂੰ ਲਿਖਿਆ, ਪਰ ਕੋਈ ਜਵਾਬ ਨਹੀਂ ਇਹਨਾਂ ਗੱਲਾਂ ਬਾਤਾਂ ਦਾ। ਦਸ ਨੰਬਰ ਦੀ ਪੰਜਾਬੀ ਹੈ, ਪੰਜਾਬੀ ਭਾਸ਼ਾ ਦੀ ਦਰਜਾਬੰਦੀ ਹੈ, ਉਹ ਦਸ ਪਰਸੈਂਟ ਹੈ। ਤੁਸੀਂ ਦੇਖੋਗੇ ਹਰਿਆਣੇ 'ਚ ਤੀਹ ਪਰਸੈਂਟ ਹੈ, ਯੂਪੀ 'ਚ ਚਾਲੀ ਪਰਸੈਂਟ ਹੈ, ਮਹਾਰਾਸ਼ਟਰ 'ਚ ਪੰਜਾਹ ਪਰਸੈਂਟ ਹੈ, ਰਾਜਸਥਾਨ ਸੱਠ ਪਰਸੈਂਟ ਹੈ, ਇੱਥੇ ਦਸ ਪਰਸੈਂਟ ਹੈ ਪੰਜਾਬ ਦੇ ਵਿੱਚ। ਕਾਰਨ ਕਾਰਨ ਬਿਲਕੁਲ ਸਾਫ਼ ਹੈ ਵੀ ਤੁਹਾਡੀਆਂ ਨੌਕਰੀਆਂ ਤੇ ਗੈਰ ਪੰਜਾਬੀਆਂ ਦੇ ਕਬਜ਼ੇ ਕਿਵੇਂ ਕਰਾਉਣੇ ਆ, ਤੁਹਾਡੀ ਧਰਤੀ ਦੀ ਤੇ ਗੈਰ ਪੰਜਾਬੀਆਂ ਦੇ ਕਬਜ਼ੇ ਕਿਵੇਂ ਕਰਾਉਣੇ ਆ, ਡੈਮੋਗ੍ਰਾਫੀ ਪੰਜਾਬ ਦੀ ਕਿਵੇਂ ਬਦਲਣੀ ਹੈ, ਇਹ ਸਾਰੀਆਂ ਸਾਜ਼ਿਸ਼ਾਂ ਹੋ ਰਹੀਆਂ, ਇਹੀ ਕਲਪਦੇ ਆ ਰਹੇ ਆ। ਮੈਂ ਫੇਰ ਕਹਿੰਦਾ, ਤੁਸੀਂ ਫੇਰ ਉਹੀ ਲੁੱਚਪਣਿਆਂ ਮਗਰ ਤੁਰੇ ਫਿਰਦੇ ਹੋ, ਤਮਾਸ਼ਬੀਨ ਬਣ ਕੇ ਨਜ਼ਾਰੇ ਲੈਂਦੇ ਹੋ, ਸਵਾਦ ਲੈਂਦੇ ਹੋ। ਆਹ ਕਹਾਣੀਆਂ ਹੋ ਰਹੀਆਂ, ਇਹਨਾਂ ਨੂੰ ਸੁਣਨ ਨੂੰ ਕੋਈ ਤਿਆਰ ਨਹੀਂ। ਇੱਥੇ ਮੈਂ ਕੋਈ ਹੋਰ ਟੈਂਪੂ ਦੀ ਗੱਲ ਕੀਤੀ ਹੁੰਦੀ, ਮੈਂਡ ਵਰਗੇ ਦੀ, ਕੋਈ ਹੋਰ ਕਿਸੇ ਜਿਹੜੀਆਂ ਨੰਗ ਪਾਉਂਦੀਆਂ ਤੇ ਗੰਦ, ਇਹਨਾਂ ਦੀ ਗੱਲ ਕੀਤੀ ਹੁੰਦੀ, ਠਾ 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 ਮੇਰੀ ਗੱਲ ਨੂੰ ਸਾਂਝਾ ਕਰਕੇ ਲੋਕਾਂ ਤੱਕ ਪਹੁੰਚਾਉਣਾ ਸੀ। ਮੈਂ ਕੰਮ ਦੀਆਂ ਗੱਲਾਂ ਕੀਤੀਆਂ ਵੀ ਤੁਹਾਡਾ ਆਹ ਹਿੱਕ ਤੇ ਕਿੱਲ ਗੱਡਤਾ ਓਏ, ਆਹ ਪੰਜਾਹ ਸੱਠ ਹਜ਼ਾਰ ਏਕੜ ਤੁਹਾਡੀ ਜ਼ਮੀਨ ਰੋਕ ਲਈ, ਤੁਹਾਡੀ ਲੱਖਾਂ ਏਕੜ ਜ਼ਮੀਨ ਰੇਲ ਦੀਆਂ ਲੀਹਾਂ 'ਚ ਰੋਕਣ ਜਾ ਰਹੇ ਆ, ਤੁਹਾਡੀਆਂ ਅਰਬਨ ਸਟੇਟਾਂ ਦੇ ਵਿੱਚ ਜ਼ਮੀਨ ਰੋਕਣ ਜਾ ਰਹੇ ਆ। ਉੱਥੇ ਤੁਸੀਂ ਇਹ ਚੀਜ਼ਾਂ ਸਾਂਝੀਆਂ ਨਹੀਂ ਕਰੋਗੇ, ਤੁਹਾਡੀਆਂ ਨੌਕਰੀਆਂ ਖੋਹ ਕੇ ਦੂਜਿਆਂ ਨੂੰ ਦਿੱਤੀਆਂ ਜਾ ਰਹੀਆਂ, ਸਾਂਝਾ ਨਹੀਂ ਕਰੋਗੇ, ਨਹੀਂ ਵਿਰੋਧ ਕਰੋਗੇ, ਨਹੀਂ ਰੌਲਾ ਪਾਓਗੇ, ਤੁਹਾਨੂੰ ਪਰਵਾਹ ਹੀ ਕੋਈ ਨਹੀਂ। ਰੱਬ ਦਾ ਵਾਸਤਾ ਪੰਜਾਬੀਓ, ਆਪਣੇ ਖੋਪੜ ਤੋਂ, ਆਪਣੇ ਮਗਜ, ਆਪਣੇ ਦਿਮਾਗ ਤੋਂ, ਅਕਲ ਤੋਂ ਕੰਮ ਲਓ। ਇਹ ਸਾਜ਼ਿਸ਼ਾਂ ਨੇ ਬਹੁਤ ਡੂੰਘੀਆਂ ਤੇ ਗਹਿਰੀਆਂ, ਜਿਹੜੀਆਂ ਤੁਹਾਡੇ ਆਉਣ ਵਾਲੇ ਸਮੇਂ ਤੁਹਾਨੂੰ ਪਤਾ ਲੱਗਣਾ ਵੀ ਕਿਵੇਂ ਪੰਜਾਬ ਨੂੰ ਤਬਾਹ ਤੇ ਬਰਬਾਦ ਕਰ ਦਿੱਤਾ ਗਿਆ। ਇਹ ਸਾਰੇ ਜਿੰਨੇ ਆ ਤੁਹਾਡੇ ਭਗਵੰਤ ਵਰਗੇ ਆ, ਆ ਜਿੰਨੇ ਤੁਹਾਡੇ ਪਹਿਲਾਂ ਵਾਲੇ ਰਹੇ ਆ, ਬਾਦਲ ਕੈਪਟਨ ਸਾਰੇ, ਜਿੰਨੇ ਤੁਹਾਡੇ ਹੋਰ ਇੱਥੇ ਮਾਰਦੇ ਫਿਰਦੇ ਫੰਗ ਵੀ ਅਸੀਂ ਆ ਜਾਂਗੇ। ਇਹ ਸਾਰੇ ਇੱਕ ਕਿੱਲ ਠੋਕ ਰਹੇ ਆ ਪੰਜਾਬ ਦੀ ਹਿੱਕ 'ਚ ਚੰਗੀ ਤਰ੍ਹਾਂ ਵੀ ਪੰਜਾਬ ਨੂੰ ਜਮਾ ਜਿਹੜਾ ਮਾੜਾ ਮੋਟਾ ਬੱਚਾ ਉਹ ਵੀ ਖਤਮ ਕਰ ਦਿਓ। ਪਰ ਤੁਸੀਂ ਨਹੀਂ ਇਹਨਾਂ ਗੱਲਾਂ ਵੱਲ ਆਉਣਾ, ਉਹ ਸਾਡਾ ਦਿਮਾਗ ਹੀ ਨਹੀਂ। ਅਸੀਂ ਨੰਗੀਆਂ ਨੱਚਣ ਵਾਲੀਆਂ ਰੀਲਾਂ ਜਿਹੜੀਆਂ ਕੁੜੀਆਂ ਬਣਾਉਂਦੀਆਂ ਨੇ, ਉਹਨਾਂ ਨੂੰ ਲੱਖਾਂ ਉਹਨਾਂ ਦੇ ਅਸੀਂ ਫਾਲੋਅਰ ਬਣਨਾ, ਉਹਨਾਂ ਨੂੰ ਅਸੀਂ ਲੱਖਾਂ ਦੀ ਗਿਣਤੀ 'ਚ ਦੇਖਣਾ ਤੇ ਸੁਣਨਾ। ਚੰਗੀ ਚੀਜ਼ ਕੋਈ ਸਾਡੇ ਕੰਮ ਦੀ ਗੱਲ ਕਰੇ, ਸਾਡੀਆਂ ਨਸਲਾਂ ਦੀ ਗੱਲ ਕਰੇ, ਸਾਡੀਆਂ ਫਸਲਾਂ ਦੀ ਗੱਲ ਕਰੇ, ਸਾਡੀ ਜ਼ਮੀਨਾਂ ਧਰਤੀ ਦੀ ਗੱਲ ਕਰੇ, ਸਾਡੇ ਹੋ ਰਹੇ ਧੱਕੇ ਦੀ ਸਾਡੇ ਜਿਹੜੇ ਖਿਲਾਫ ਦੀ ਗੱਲ ਕਰੇ, ਅਸੀਂ ਉਹ ਨਹੀਂ ਸੁਣਨਾ। ਸਾਡੀ ਕੋਈ ਬੋਲੀ ਦੀ ਗੱਲ ਕਰੇ, ਅਸੀਂ ਨਹੀਂ ਸੁਣਨੀ। ਇਤਿਹਾਸ ਦੀ ਗੱਲ ਕਰੇ, ਅਸੀਂ ਨਹੀਂ ਸੁਣਨੀ। ਅਸੀਂ ਸੁਣਨਾ ਤਾਂ ਗੰਦ ਸੁਣਨਾ। ਇਸੇ ਕਰਕੇ ਮੈਂ ਪਹਿਲਾਂ ਵੀ ਕਿਹਾ ਸੀ ਵੀ ਕੌਣ ਉਹ ਲੋਕ ਨੇ ਲੱਖਾਂ ਦੀ ਗਿਣਤੀ ਦੇ ਵਿੱਚ ਇਹਨਾਂ ਗੰਦਾਂ ਗੰਦੀਆਂ ਲੁੱਚੀਆਂ ਵੀਡੀਓ ਨੂੰ ਜਿਹੜੇ ਸਾਂਝੇ ਕਰਦੇ ਆ, ਅੱਗੇ ਧੱਕਦੇ ਆ ਸਮਾਜ 'ਚ ਵੀ ਇਹ ਲੈ ਦੇਖੋ। ਉਹ ਕੌਣ ਲੋਕ ਨੇ? ਉਹ ਬਲੈਤੋਂ ਆਏ ਹੋਏ ਲੋਕ ਨੇ, ਉਹ ਗੋਰੇ ਨੇ, ਉਹ ਕਾਲੇ ਨੇ, ਉਹ ਸਾਡੇ ਹੀ ਲੋਕ ਨੇ। ਚੰਗੀ ਗੱਲ ਨੂੰ ਨਹੀਂ ਧੱਕ ਕੇ ਹੀ ਪਹੁੰਚਾਉਣਾ ਵੀ ਘਰ ਘਰ ਪਹੁੰਚਾ ਦਈਏ ਗੱਲਾਂ ਨੂੰ। ਆ ਪਹੁੰਚਾ ਦੋ ਇਹ ਗੱਲ ਤੇ ਲੜੋਗੇ ਇਹਨਾਂ ਗੱਲਾਂ ਖਾਤਰ, ਵਿਰੋਧ ਕਰੋਗੇ, ਇਕੱਠੇ ਹੋਵੋਗੇ, ਮਤਲਬ ਹੀ ਨਹੀਂ। ਖਤਮ ਹੋ ਚੁੱਕਿਆ ਤੁਹਾਡੇ ਲਈ ਆਪਣਾ ਢਿੱਡ ਦਾ, ਤੁਹਾਡਾ ਰਹਿ ਗਿਆ ਢਿੱਡ ਦੇ ਸਕੇ ਰਹਿ ਗਏ। ਤੁਹਾਡੇ ਲਈ ਧਰਤੀ, ਪਾਣੀ, ਤੁਹਾਡੇ ਪੰਦਰਾਂ ਸਾਲ ਦੇ ਬੱਚੇ ਸਾਡੇ ਲਈ ਕੋਈ ਮਤਲਬ ਨਹੀਂ। ਪਾਣੀ ਜ਼ਹਿਰ ਪਾਤੀ, ਸਾਨੂੰ ਕੋਈ ਲੈਣਾ ਦੇਣਾ ਨਹੀਂ। ਬੋਲੀ ਮਾਰੀ ਜਾ ਰਹੇ ਆ, ਇਤਿਹਾਸ ਕਿਤਾਬਾਂ ਚੋਂ ਬਦਲੀ ਜਾਂਦੇ ਆ, ਨਿਸ਼ਾਨੀਆਂ ਤੁਹਾਡੀਆਂ ਇਤਿਹਾਸ ਦੀਆਂ ਢਾਹ ਢੇਰੀ ਕਰਤੀਆਂ, ਸਾਨੂੰ ਕੋਈ ਲੈਣਾ ਦੇਣਾ ਨਹੀਂ। ਸਾਨੂੰ ਤਾਂ ਇਕੱਲਾ ਢਿੱਡ ਚਾਹੀਦਾ, ਪੈਸਾ ਮਿਲ ਜੇ, ਢਿੱਡ ਭਰ ਜੇ, ਬਸ। ਖਾ ਲਿਆ, ਪੀ ਲਿਆ, ਗੱਡੀ ਚੱਕੀ, ਉਧਰ ਨੂੰ ਤੁਰ ਗਏ, ਇੱਧਰ ਨੂੰ ਚੁੱਕ ਗਏ। ਹੱਕ ਦੀ ਗੱਲ ਹੁੰਦੀ ਆ, ਸੱਚ ਦੀ ਗੱਲ ਹੁੰਦੀ ਆ, ਕੋਈ ਆ ਕੇ ਖੜਦਾ? ਕੋਈ ਨਹੀਂ ਖੜਦਾ ਇੱਥੇ ਆ ਕੇ। ਸੋ ਰੱਬ ਦਾ ਵਾਸਤਾ, ਹਲੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਚੱਕ ਕੇ ਝੋਲੀ ਚ ਪਾ ਲਓ। ਹਲੇ ਵੀ ਪੰਜਾਬ ਲਈ ਖੜ ਜਾਓ। ਪੰਜਾਬ ਦੇ ਲੋਕੋ, ਸੁਣੇ ਇੰਨੀ ਅਪੀਲ ਆ, ਆ ਮੇਰੀ ਗੱਲਬਾਤ ਨੂੰ ਘਰ ਘਰ ਪਹੁੰਚਾ ਦਿਓ ਵੀ ਕਿਵੇਂ ਇਹ ਭਗਵੰਤ ਗਦਾਰ ਬਣ ਕੇ ਗਦਾਰੀ ਕਰ ਰਿਹਾ ਪੰਜਾਬ ਦੇ ਨਾਲ। ਬਹੁਤ ਵੱਡੀ ਗਦਾਰੀ ਹੈ ਇਹ ਪੰਜਾਬ ਨਾਲ, ਜੋ ਇਹ ਨੌਕਰੀਆਂ 'ਚ ਕਰ ਰਿਹਾ, ਤੁਹਾਡੀਆਂ ਜ਼ਮੀਨਾਂ ਦੱਬਣ 'ਚ ਕਰ ਰਿਹਾ, ਬਹੁਤ ਵੱਡੀ ਗਦਾਰੀ ਕਰ ਰਿਹਾ। ਸੋ ਇਹਨੂੰ ਮੂੰਹ ਤੋੜ ਜਵਾਬ ਦਿਓ। ਲੁਧਿਆਣੇ ਦੀਆਂ ਚੋਣਾਂ ਨੇ, ਉੱਥੇ ਸਵਾਲ ਪੁੱਛੋ। ਆ ਸਾਰੇ ਇਹਨਾਂ ਦੇ ਫਿਰਦੇ ਨੱਬੇ ਬਾਨਵੇਂ ਜਿਹੜੇ ਆ ਗੂੰਗੇ, ਜਿਹੜੇ ਇਹਨਾਂ ਦੇ ਬੋਲੇ ਆਹ ਕਬੂਤਰ ਆ ਇਹਨਾਂ ਦੇ ਫਿਰਦੇ ਆ ਨਾ ਉੱਥੇ, ਐ ਵੋਟਾਂ ਮੰਗਦੇ, ਹੱਥ ਬੰਨ੍ਹਦੇ ਫਿਰਦੇ ਆ ਘਰ ਘਰ। ਉੱਥੇ ਘੇਰ ਕੇ ਸਵਾਲ ਪੁੱਛੋ ਜਿਹੜੀਆਂ ਗੱਲਾਂ ਅਸੀਂ ਕਰਦੇ ਆ ਵੀ ਆਹ ਤੁਸੀਂ ਪੰਜਾਬ ਨਾਲ ਕੀ ਕਰ ਰਹੇ ਹੋ।